ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂ ਪਨੀਰ। ਤੇ ਇੱਥੇ ਮੈਂ ਦੋ ਆਲੂ ਕੱਟ ਲਏ ਸੀ ਬਰੀਕ ਬਰੀਕ। ਆਲੂਆਂ ਨੂੰ ਕੱਟ ਕੇ ਧੋ ਕੇ ਅਸੀਂ ਪਾਣੀ ਦੇ ਵਿੱਚ ਭਿਉਂ ਦਿੱਤਾ ਸੀ ਵੀ ਆਲੂ ਕਾਲੇ ਨਾ ਪੈਣ। ਤੇ ਇੱਥੇ ਆਪਾਂ ਪਨੀਰ ਵੀ ਲੈ ਲਿਆ ਸੀ, ਪਨੀਰ ਦੇ ਵੀ ਆਪਾਂ ਪੀਸ ਕਰ ਲਏ ਸੀ। ਤੇ ਇੱਥੇ ਮੈਂ ਲਏ ਸੀ ਤਿੰਨ ਪਿਆਜ਼, ਤੇ ਪਿਆਜ਼ ਵੀ ਗ੍ਰਾਈਂਡ ਕਰ ਲਏ। ਤੇ ਦੋ ਵੱਡੇ ਟਮਾਟਰ ਲਏ ਸੀ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਸੀ। ਤੇ ਇੱਥੇ ਹਰੀਆਂ ਮਿਰਚਾਂ ਲਈਆਂ ਸੀ ਤਿੰਨ ਚਾਰ, ਹਰੀਆਂ ਮਿਰਚਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਸੀ। ਤੇ ਇੱਥੇ ਲਿਆ ਸੀ ਆਪਾਂ ਅਦਰਕ ਨੂੰ ਕੱਟ ਲਿਆ ਸੀ। ਤੇ ਇੱਥੇ ਲਿਆ ਸੀ ਮੈਂ ਅਦਰਕ ਤੇ ਲਸਣ ਨੂੰ, ਇਹਨਾਂ ਨੂੰ ਵੀ ਮੈਂ ਗ੍ਰਾਈਂਡ ਕਰਕੇ ਰੱਖ ਲਿਆ ਸੀ। ਤੇ ਹੁਣ ਆਪਾਂ ਇੰਡਕਸ਼ਨ ਉੱਪਰ ਪਤੀਲਾ ਰੱਖਾਂਗੇ। ਆਲੂ ਪਨੀਰ ਬਣਾਵਾਂਗੇ ਆਪਾਂ ਪਤੀਲੇ ਵਿੱਚ, ਤੇ ਇਹਦੇ ਵਿੱਚ ਆਪਾਂ ਔਲ ਪਾ ਦੇਵਾਂਗੇ ਇੱਕ ਕੜਛੀ ਕੁ ਇਹਦੇ ਵਿੱਚ ਔਲ ਪਾ ਕੇ ਗਰਮ ਕਰ ਦੇਵਾਂਗੇ। ਇੱਥੇ ਲਿਆ ਸੀ ਮੈਂ ਇੱਕ ਚਮਚ ਜੀਰੇ ਦਾ ਤੇ ਇੱਕ ਤੇਜ ਪੱਤਾ ਤੇ ਇੱਕ ਆਪਾਂ ਲਈ ਦਾਲਚੀਨੀ ਤੇ ਦੋ ਹਰੀਆਂ ਲਾਚੀਆਂ। ਇਹਨਾਂ ਨੂੰ ਆਪਾਂ ਤੜਕੇ ਦੇ ਵਿੱਚ ਭੁੰਨਾਂਗੇ ਘਿਓ ਦੇ ਵਿੱਚ। 2 ਮਿੰਟ ਇਹਨਾਂ ਨੂੰ ਵੀ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਜੀਰਾ ਭੁੰਨਿਆ ਗਿਆ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ 2 ਮਿੰਟ ਮੈਂ ਭੁੰਨ ਲਿਆ ਸੀ। ਇੱਥੇ ਆਪਾਂ ਅਦਰਕ ਤੇ ਲਸਣ ਨੂੰ ਪਾ ਦਾਂਗੇ ਤੇ ਇੱਥੇ ਨਾਲ ਹੀ ਮੈਂ ਬਰੀਕ ਕੱਟਿਆ ਹੋਇਆ ਅਦਰਕ ਵੀ ਪਾ ਦੇਵਾਂਗੇ। ਪਿਆਜ਼ਾਂ ਦੇ ਨਾਲ ਮਿਕਸ ਕਰ ਲਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ 4-5 ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ। ਪਿਆਜ਼ਾਂ ਨੂੰ ਮੈਂ 5-7 ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦੇਵਾਂਗੇ। ਇੱਕ ਚਮਚਾ ਆਪਾਂ ਨਮਕ ਪਾਵਾਂਗੇ, ਅੱਧੇ ਚਮਚੇ ਤੋਂ ਵੀ ਘੱਟ ਕਾਲੀ ਮਿਰਚ ਪਾ ਦੇਵਾਂਗੇ, ਅੱਧੇ ਚਮਚੇ ਤੋਂ ਵੀ ਘੱਟ ਹਲਦੀ ਪਾਊਡਰ ਪਾਵਾਂਗੇ ਆਪਾਂ, ਲਾਲ ਮਿਰਚ ਕਸ਼ਮੀਰੀ ਥੋੜ੍ਹੀ ਜਿਹੀ ਪਾ ਦੇਵਾਂਗੇ ਆਪਾਂ ਦੇਗੀ ਮਿਰਚ। ਤੇ ਮਸਾਲੇ ਨੂੰ ਆਪਾਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ। ਮਸਾਲਾ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਟਮਾਟਰਾਂ ਦੀ ਪਿਊਰੀ। ਮਿਕਸ ਕਰ ਦਾਂਗੇ ਆਪਾਂ ਟਮਾਟਰ ਪਾ ਕੇ। ਮਸਾਲੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ, ਜਿਹੜੇ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣਗੇ। ਤੇ ਮਸਾਲੇ ਨੂੰ ਆਪਾਂ ਹੁਣ 7-8 ਮਿੰਟ ਵਾਸਤੇ ਇਹਨੂੰ ਆਪਾਂ ਭੁੰਨਣਾ ਆ। ਮਸਾਲਾ ਹੀ ਵਧੀਆ ਤਰੀਕੇ ਨਾਲ ਭੁੰਨਿਆ ਹੋਵੇ ਤੇ ਸਬਜ਼ੀ ਸਵਾਦ ਬਣਦੀ ਹੈ।
ਮਸਾਲੇ ਨੇ ਘਿਓ ਛੱਡ ਦਿੱਤਾ ਤੇ ਹੁਣ ਆਪਾਂ ਥੋੜੀ ਜਿਹੀ ਇਹਦੇ ਵਿੱਚ ਕਸਤੂਰੀ ਮੇਥੀ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਕਸਤੂਰੀ ਮੇਥੀ ਪਾ ਕੇ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ, ਨਾਲ ਥੋੜਾ ਜਿਹਾ ਮੈਂ ਪਾਣੀ ਪਾ ਦੇਵਾਂਗੀ ਤੇ ਆਲੂਆਂ ਨੂੰ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ। ਆਲੂਆਂ ਨੂੰ 5-7 ਮਿੰਟ ਵਾਸਤੇ ਆਪਾਂ ਢੱਕ ਕੇ ਪਕਾਵਾਂਗੇ, ਆਲੂ ਜਿਹੜੇ ਚੰਗੀ ਤਰ੍ਹਾਂ ਗਲ ਜਾਣਗੇ। ਸਬਜੀ ਨੂੰ ਚੈੱਕ ਕਰ ਲਵਾਂਗੇ ਤੇ ਸਬਜੀ 'ਚ ਆਪਾਂ ਜਿੰਨਾ ਵੀ ਆਲੂਆਂ ਦੇ ਨਾਲ ਪਾਣੀ ਪਾਇਆ ਸੀ, ਸਾਰਾ ਪਾਣੀ ਸੁੱਕ ਗਿਆ ਹੈ ਤੇ ਤੜਕੇ ਦੇ ਨਾਲ ਹੀ ਆਲੂ ਵੀ ਚੰਗੀ ਤਰ੍ਹਾਂ ਭੁੰਨ ਹੋ ਗਏ ਆ। ਤੇ ਤੜਕਾ ਵਧੀਆ ਭੁੰਨਿਆ ਹੋਵੇ ਤੇ ਸਬਜੀ ਸਵਾਦ ਬਣਦੀ ਹੈ। ਤੇ ਆਲੂ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਗਲ ਗਏ ਤੇ ਆਲੂ ਆਪਾਂ ਚੈੱਕ ਕਰ ਲੈਂਦੇ ਆ। ਤੜਕੇ ਦੇ ਨਾਲ ਆਲੂ ਵੀ ਕਾਫੀ ਜ਼ਿਆਦਾ ਗਲ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਮੈਂ ਇੱਥੇ ਗਰਮ ਲਿਆ ਸੀ। ਪਾਣੀ ਅਸੀਂ ਆਪਣੇ ਹਿਸਾਬ ਨਾਲ ਪਾ ਸਕਦੇ, ਜਿੰਨੇ ਆਪਾਂ ਸੂਪ ਵਾਲੀ ਸਬਜ਼ੀ ਬਣਾਉਣੀ ਹੋਵੇ ਜਾਂ ਥੋੜੀ ਜਿਹੀ ਆਪਾਂ ਗਾੜੀ ਬਣਾਉਣੀ ਹੋਵੇ, ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਵਾਂਗੇ। ਹੁਣ ਇਹਨੂੰ ਮੈਂ ਢੱਕ ਕੇ ਪਕਾ ਲਵਾਂਗੀ ਫੇਰ। ਸਬਜੀ ਨੂੰ ਮੈਂ ਦੋ ਤਿੰਨ ਵਾਰੀ ਪਹਿਲੇ ਚੈੱਕ ਕਰ ਲਿਆ ਸੀ ਤੇ ਸਬਜੀ ਬਣ ਗਈ ਹੈ। ਤੇ ਸਬਜੀ ਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਪਨੀਰ ਤੇ ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਮਿਕਸ ਕਰ ਦੇਵਾਂਗੇ। ਨਾਲ ਹੀ ਪਾ ਦੇਵਾਂਗੇ ਆਪਾਂ ਧਨੀਆ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਵਾਸਤੇ ਪਨੀਰ ਪਾ ਕੇ ਪਕਾ ਲੈਂਦੇ ਹਾਂ। ਪਨੀਰ ਪਾ ਕੇ 2-3 ਮਿੰਟ ਹੋ ਗਏ ਸੀ ਸਬਜ਼ੀ ਪੱਕਦੀ ਨੂੰ ਤੇ ਸਬਜ਼ੀ ਬਣ ਕੇ ਤਿਆਰ ਹੈ। ਤੇ ਤੁਸੀਂ ਸਬਜ਼ੀ ਦੇਖ ਸਕਦੇ ਕਿੰਨਾ ਵਧੀਆ ਆਲੂ ਪਨੀਰ ਦਾ ਕਲਰ ਆਇਆ ਆ ਤੇ ਬਹੁਤ ਵਧੀਆ ਆਲੂ ਪਨੀਰ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਵਾਂਗੇ, ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਆਲੂ ਪਨੀਰ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਦਾ ਬਟਨ ਜ਼ਰੂਰ ਦਬਾਇਓ। ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਕਰੋ ਜੀ ਕਮੈਂਟਾਂ ਵਿੱਚ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।